ਕਹਿੰਦਾ ਜੇ 100 ਕਲਾਇੰਟਾਂ ਵਿੱਚੋਂ ਇੱਕ ਬੰਦਾ ਤੁਹਾਨੂੰ ਪੇਮੈਂਟ ਨਹੀਂ ਦੇ ਕੇ ਗਿਆ ਤਾਂ ਤੁਹਾਡਾ ਕੀ ਵਿਗੜ ਗਿਆ? ਅੱਜ ਸਾਨੂੰ ਇੱਕ ਪਰਸਨ ਦੀ ਕਾਲ ਆਈ, ਸ਼ਾਇਦ ਜਿਹਨੇ ਸਾਡੀ ਪੇਮੈਂਟ ਖਰਾਬ ਕੀਤੀ ਸੀ ਉਹਦਾ ਕੋਈ ਰਿਸ਼ਤੇਦਾਰ ਜਾਂ ਵਕੀਲ ਬਣਿਆ ਹੋਣਾ, ਤੇ ਉਹਨੇ ਸਾਨੂੰ ਇਹ ਗੱਲ ਕਹੀ, ਤੁਸੀਂ ਵੀਡੀਓ ਪਾਤੀ ਉਸ ਪਰਸਨ ਦੀ ਜਿਹੜਾ ਤੁਹਾਨੂੰ ਪੇਮੈਂਟ ਨਹੀਂ ਦੇ ਕੇ ਗਿਆ ਤੇ ਜਿਹੜੇ ਬਾਕੀ ਲੱਗਿਆ, ਤੇ ਤੁਹਾਡਾ ਕੀ ਵਿਗੜ ਗਿਆ? ਵੀਰ ਨੂੰ ਮੈਂ ਗੱਲ ਦੱਸਣਾ ਚਾਹੁੰਦਾ ਕਿ ਗੱਲ ਕਮਿਟਮੈਂਟ ਦੀ ਹੈ, ਟਰਸਟ ਦੀ ਹੈ। ਜਦੋਂ ਅਸੀਂ ਤੁਹਾਨੂੰ ਬਾਰ-ਬਾਰ ਕਹਿੰਦੇ ਹਾਂ ਕਿ ਜਦੋਂ ਸਾਡੇ ਕੋਲੇ ਕੋਈ ਕੈਂਡੀਡੇਟ ਆਂਦਾ, ਅਸੀਂ ਉਹਦੇ ਤੇ ਯਕੀਨ ਕਰਦੇ ਹਾਂ। ਤੁਸੀਂ ਤਾਂ ਸਾਡਾ ਸਾਰਾ ਸੋਸ਼ਲ ਮੀਡੀਆ ਦੇਖਿਆ ਹੁੰਦਾ, ਸਾਡਾ ਸਾਰਾ ਕੰਮ ਦੇਖਿਆ ਹੁੰਦਾ, ਤੁਸੀਂ ਸਾਡੇ ਭੇਜੇ ਹੋਏ ਕੈਂਡੀਡੇਟ ਦੇ ਰਿਵਿਊ ਦੇਖੇ ਹੁੰਦੇ। ਅਸੀਂ ਸਿਰਫ ਤੁਹਾਡੇ ਤੇ ਟਰਸਟ ਕਰਦੇ ਹਾਂ ਜੋ ਤੁਸੀਂ ਆ ਕੇ ਸਾਡੇ ਕੋਲੇ ਆਪਣਾ ਹਾਲ ਦੱਸਦੇ ਹੋ ਕਿ ਵੀ ਅਸੀਂ ਇੰਨੇ ਧੱਕੇ ਖਾਦੇ ਜਾਂ ਆਹ ਖਾਦੇ। ਉਹ ਕੱਲਾ ਸਿਰਫ ਪੈਸੇ ਦਾ ਲੋਸ ਨਹੀਂ ਹੁੰਦਾ, ਉਹ ਉਸ ਕਲਾਇੰਟ ਦਾ ਵੀ, ਕੈਂਡੀਡੇਟ ਦਾ ਵੀ ਲੋਸ ਹੁੰਦਾ। ਜਿਹੜੇ ਉਹਦੇ ਨਾਲ ਗਰੁੱਪ ਦੇ ਵਿੱਚ ਹੁੰਦੇ ਆ, ਉਹਨਾਂ ਲਈ ਵੀ ਉਹ ਪ੍ਰੋਬਲਮ, ਉਹਨਾਂ ਲਈ ਵੀ ਉਹ ਕੰਡੇ ਵਿਛ ਜਾਂਦੇ ਆ, ਉਹਨਾਂ ਨੂੰ ਵੀ ਉਹ ਕੰਮ ਡਿਲੇ ਹੁੰਦੇ ਆ। ਸੋ 7 ਸੀਜ਼ ਆਪਣੀ ਟਰਾਂਸਪੇਰੈਂਸੀ ਤੇ ਫੇਅਰ ਡੀਲਿੰਗ ਕਰਕੇ ਜਾਣਿਆ ਜਾਂਦਾ। ਜੇ ਤੁਹਾਡਾ ਉਹੀ ਪਰਸਨ ਦਾ ਵੀਜ਼ਾ ਨਹੀਂ ਲੱਗਦਾ, ਜੋ ਉਹਨੇ ਸਿਕਿਉਰਿਟੀ ਦਿੱਤੀ ਆ ਉਹ ਵਾਪਸ ਲੈਣ ਦਾ ਵੀ ਪਾਬੰਦ ਆ। ਸੋ ਅਸੀਂ ਜੇ ਵੀਜ਼ਾ ਲੱਗ ਗਿਆ ਤੇ ਸਾਡਾ ਵੀ ਉਹਦੇ ਕੋਲੋਂ ਪੇਮੈਂਟ ਲੈਣ ਦਾ ਹੱਕ ਹੈ। ਅਸੀਂ 100 ਬੰਦਿਆਂ ਤੇ ਬਰਾਬਰ ਹੀ ਮਿਹਨਤ ਕੀਤੀ ਆ। ਹਰ ਇੱਕ ਕੈਂਡੀਡੇਟ ਨੂੰ ਅਸੀਂ ਕਾਲ ਵੀ ਚੱਕੇ ਆ ਉਹਨਾਂ ਦੇ। ਇਹ ਤਾਂ ਹੈ ਨਹੀਂਗਾ ਜੇ ਇੱਕ ਕੈਂਡੀਡੇਟ ਦਾ ਫੋਨ ਚੱਕ ਲਿਆ, ਉਹ ਕਹੂਗਾ ਜੀ ਹਾਂਜੀ, ਦੂਜੇ ਨੂੰ ਮੈਂ ਆਪੇ ਇਨਫੋਰਮੇਸ਼ਨ ਦੇ ਦਿੰਦਾ ਜਾਂ ਉਹਦਾ ਪੇਪਰ ਵਰਕ ਮੈਂ ਆਪੇ ਕਰ ਦਿੰਦਾ। ਹਰ ਇੱਕ ਕੈਂਡੀਡੇਟ ਆਪਣੀ ਜਗ੍ਹਾ ਤੇ ਉਹਦੀ ਇੰਡੀਵਿਜੂਅਲੀ ਅਸੀਂ ਉਹਨੂੰ ਟਰੀਟ ਕਰਦੇ ਹਾਂ। ਉਹਦੇ ਪਰਮਿਟ, ਉਹਦੇ ਕੰਟਰੈਕਟ ਉਹ ਅੰਬੈਸੀਆਂ ਤੱਕ ਅਸੀਂ ਪਹੁੰਚਾਉਂਦੇ ਹਾਂ, ਬਕਾਇਦਾ ਨਾਲ ਜਾਂਦੇ ਹਾਂ, ਸਰਵਿਸ ਦਿੰਦੇ ਹਾਂ। ਸੋ ਸਾਡਾ ਸਰਵਿਸ ਚਾਰਜ ਲੈਣ ਦਾ ਵੀ ਹੱਕ ਹੈ ਜੇ ਅਸੀਂ ਸਾਰਿਆਂ ਨੂੰ ਬਰਾਬਰ ਮਿਹਨਤ ਕੀਤੀ ਹੈ। ਉਸ ਤੋਂ ਬਾਅਦ ਜਿਹੜੇ ਕੈਂਡੀਡੇਟ ਆਏ ਆ, ਬਾਕੀ ਗਰੁੱਪ ਆ, ਉਹ ਖਰਾਬ ਹੋ ਜਾਂਦੇ ਕਈ ਵਾਰੀ। ਜਦੋਂ ਇੱਕ ਬੰਦਾ ਉਹਦੇ ਵਿੱਚ ਖਰਾਬ ਹੁੰਦਾ, ਕਹਿੰਦੇ ਹੁੰਦੇ ਨਾ ਜੇ ਮੁੱਠੀ ਬੰਦ ਆ ਤਾਂ ਉਹੀ ਬੰਦ ਆ, ਜਦੋਂ ਉਹਦੇ ਵਿੱਚ ਇੱਕ ਉਂਗਲ ਨਿਕਲ ਗਈ ਤਾਂ ਸਾਰੀਆਂ ਖੁੱਲ ਜਾਂਦੀਆਂ। ਉਵੇਂ ਜਿਵੇਂ ਇੱਕ ਗਰੁੱਪ ਦੇ ਵਿੱਚ ਅਸੀਂ ਕੰਪਨੀ ਵਿੱਚ ਪ੍ਰੋਵਾਈਡ ਕੀਤਾ ਗਰੁੱਪ, ਡਿਮਾਂਡ ਆਈ ਇਕੱਠੇ 100 ਬੰਦਿਆਂ ਦੀ, 100 ਬੰਦਾ ਜਾ ਰਿਹਾ, ਜਿਹਦੇ ਵਿੱਚ ਇੱਕ ਦੋ ਬੰਦੇ ਖਰਾਬ ਕਰਨਗੇ, ਇੱਕ ਤਾਂ ਸਾਡੀ ਜਿਹੜਾ ਅਸੀਂ ਕਮਾਉਂਦੇ ਆ ਉਹ ਸਾਰਾ ਦਾਅ ਤੇ ਲੱਗ ਜਾਂਦਾ, ਕਿਉਂਕਿ ਅਸੀਂ ਆਪਣੀ ਕੰਪਨੀਆਂ ਨੂੰ, ਆਪਣੇ ਲਾਇਰ ਨੂੰ ਖਰਾਬ ਨਹੀਂ ਕਰ ਸਕਦੇ। ਸਾਡੇ ਲਈ ਇੱਕ ਇੱਕ ਬੂੰਦ ਬੂੰਦ ਦੇ ਨਾਲ ਕਹਿੰਦੇ ਘੜਾ ਭਰ ਦੇਣਾ। ਸੋ ਸਾਨੂੰ ਇੱਕ ਇੱਕ ਕੈਂਡੀਡੇਟ ਬਹੁਤ ਇੰਪੋਰਟੈਂਟ ਆ। ਸਾਡੇ ਕੋਲ ਉਹੀ ਆਵੇ ਜੋ ਜਾਣਾ ਚਾਹੁੰਦਾ, ਜਿਹੜਾ ਆਪਣਾ ਫਿਊਚਰ ਬਣਾਉਣਾ ਚਾਹੁੰਦਾ ਜਾਂ ਯੂਰੋ ਕਮਾਉਣਾ ਚਾਹੁੰਦਾ। 7 ਸੀਜ਼ ਵੀ ਪਾਬੰਦ ਹੁੰਦਾ ਉਹਦੇ ਨਾਲ ਫੇਅਰ ਡੀਲਿੰਗ ਦਾ ਤੇ ਤੁਹਾਡਾ ਪੈਸਾ ਨਾ ਖਰਾਬ ਹੋਣ ਦੀ ਇਹ ਜ਼ਿੰਮੇਵਾਰੀ ਚੱਕਦਾ। ਸੋ ਸ਼ਾਇਦ ਤੁਸੀਂ ਇਸ ਚੀਜ਼ ਤੋਂ ਸਮਝ ਗਏ ਹੋਵੋਗੇ। ਆਪਣੇ ਉਸ ਦੋਸਤ ਮਿੱਤਰ ਨੂੰ ਜਿਹਨੇ ਪੇਮੈਂਟ ਖਰਾਬ ਕੀਤੀ ਹੈ, ਉਹਨੂੰ ਵੀ ਸਮਝਾ ਦਿਓ ਕਿ ਨਹੀਂ ਇੱਦਾਂ ਕਰੀਦਾ। ਆਪਾਂ ਕੋਈ ਏਜੰਟ ਹੈ, ਉਹ ਕੋਈ ਖਰਾਬ ਕਰਦਾ, ਆਪਾਂ ਉਹਦੇ ਤੇ ਵੀ ਉਂਗਲ ਚੱਕਦੇ ਹਾਂ, ਆਪਾਂ ਉਹ ਵੀ ਕਹਿੰਦੇ ਆ ਕਿ ਵੀ ਇਹ ਗਲਤ ਕੀਤਾ। ਸੋ ਜੇ ਇੱਕ ਕੈਂਡੀਡੇਟ ਖਰਾਬ ਕਰ ਰਿਹਾ ਤਾਂ ਉਹਨੂੰ ਵੀ ਪਤਾ ਹੋਣਾ ਚਾਹੀਦਾ ਕਿ ਨਾ ਖਰਾਬ ਕਰੋ। ਗੱਲ ਨੀਅਤ ਦੀ ਹੈ।
ਅਸੀਂ ਜੇ ਤੁਹਾਡੇ ਨਾਲ ਵਚਨਬੱਧ ਹੁੰਦੇ ਆ ਕਿ ਤੁਹਾਡਾ ਕੰਮ ਫੇਅਰ ਡੀਲਿੰਗ ਨਾਲ ਕਰਕੇ ਦਈਏ, ਤਾਂ ਤੁਹਾਡਾ ਵੀ ਵਚਨਬੱਧ ਹੋਣਾ ਚਾਹੀਦਾ ਕਿ ਵੀਰ ਉਹਨਾਂ ਨੇ ਜੇ ਕੰਮ ਕਰਾਇਆ, ਸੈਵਨ ਸੀਜ਼ ਨੇ ਕੰਮ ਕਰਾਇਆ, ਤੇ ਅਸੀਂ ਪੇਮੈਂਟ ਵੀ ਪਹੁੰਚਾਈਏ। ਚਾਹੇ ਤੁਸੀਂ ਜਾਣਾ ਚਾਹੁੰਦੇ ਹੋ, ਚਾਹੇ ਨਹੀਂ ਜਾਣਾ ਚਾਹੁੰਦੇ ਹੋ, ਇਹ ਤੁਹਾਡੀ ਆਪਣੀ ਕਾਲ ਆ। ਪਰ ਜਿਹੜੇ ਬੰਦੇ ਨੇ ਕੰਮ ਦਿੱਤਾ, ਕਰਾ ਕੇ ਦਿੱਤਾ, ਸਰਵਿਸ ਦਿੱਤੀ ਆ, ਤਾਂ ਤੁਹਾਡਾ ਵੀ ਉੱਥੇ ਫਰਜ਼ ਪੂਰੀ ਪੇਮੈਂਟ ਦੇਣ ਦਾ, ਜੋ ਤੁਹਾਡੀ ਐਗਰੀਮੈਂਟ ਦੇ ਅਕੋਰਡਿੰਗ ਹੋਈ ਹੈ। ਟਾਈਮ ਦੇ ਆਪਾਂ ਕਹਿ ਦਿੰਦੇ ਆ, ਕਈ ਵਾਰੀ ਕੀ ਹੁੰਦਾ, ਅੰਬੈਸੀਆਂ ਦੇ ਵਿੱਚ ਵੀ ਟਾਈਮ ਲੱਗ ਜਾਂਦਾ, ਹਰ ਇੱਕ ਚੀਜ਼ ਲੱਗਦੀ ਹੈ। ਸੈਵਨ ਸੀਜ਼ ਉਹ ਚੀਜ਼ ਨੂੰ ਬੇਅਰ ਕਰਦਾ ਨਾ, ਹਰ ਇੱਕ ਚੀਜ਼ ਦਾ ਜਵਾਬ ਦਿੰਦਾ ਨਾ। ਸੋ ਸੈਵਨ ਸੀਜ਼, ਜੇ ਤੁਸੀਂ ਆਉਣਾ, ਮਨ ਬਣਾ ਕੇ ਆਉਣਾ। ਸਤਿ ਸ਼੍ਰੀ ਅਕਾਲ।